ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਖੜੇ ਹਾਂ ਅਸ਼ੋਕਾ ਹਸਪਤਾਲ ਦੇ ਬਾਹਰ ਤੇ ਸਾਡੇ ਨਾਲ ਹਰਭਜਨ ਸਿੰਘ ਸਲੇਮਪੁਰ ਮਸੰਦਾਂ ਪਿੰਡ ਤੋਂ।
ਹਰਭਜਨ।
ਕਰੀਬ ਇੱਕ ਸਾਲ ਪਹਿਲਾਂ ਤੋਂ ਇਹਨਾਂ ਦੇ ਇਹਨਾਂ ਦੀ ਜਿਹੜੀ ਵਾਈਫ ਆ, ਉਹਨਾਂ ਦੀ ਦਵਾਈ ਚੱਲ ਰਹੀ ਆ Shri Guru Teg Bahadar Ji Sewa Society ਵੱਲੋਂ। ਇੱਕ ਸਾਲ ਹੋ ਗਿਆ ਜੀ ਪੂਰਾ ਕੰਪਲੀਟ, ਤੇ ਦਾਨੀ ਸੱਜਣਾਂ ਦੇ ਸਾਥ ਨਾਲ ਇਹਨਾਂ ਨੂੰ ਸਮੇਂ ਸਿਰ ਦਵਾਈ ਲੈ ਕੇ ਦਿੰਦੇ ਰਹੇ ਆ ਤੇ ਅੱਜ ਵੀ ਇਹਨਾਂ ਦੀ ਦਵਾਈ ਜਿਹੜੀ ਸੀਗੀ ਉਹ ਅੱਜ ਲੈ ਕੇ ਦਿੱਤੀ ਇੱਥੋਂ ਹਸਪੀਟਲ ਤੋਂ। ਚਾਰ ਮਹੀਨਿਆਂ ਦੀ ਇਹਨਾਂ ਨੂੰ ਦਵਾਈ ਲੈ ਕੇ ਦੇ ਦਿੱਤੀ ਗਈ ਆ। ਤੇ ਬਾਕੀ ਇਹਨਾਂ ਦੀ ਜਿਹੜੀ ਸਿਚੁਏਸ਼ਨ ਸੀਗੀ, ਅਸੀਂ ਪਹਿਲਾਂ ਵੀ ਦੱਸੀ ਸੀਗੀ ਤੁਹਾਨੂੰ ਵੀਡੀਓ ਜਰੀਏ। ਇਹਨਾਂ ਦੀ ਜਿਹੜੀ ਘਰ ਵਾਲੀ ਆ ਜੀ, ਕਾਫੀ ਦਿਮਾਗੀ ਤੌਰ ਤੇ ਬਿਮਾਰ ਆ ਤੇ ਠੀਕ ਨਹੀਂ ਰਹਿੰਦੇ ਕਾਫੀ ਸਾਲਾਂ ਤੋਂ, ਕਾਫੀ ਜਾਣੀ ਪੁਰਾਣੀ ਬਿਮਾਰੀ ਆ ਉਹਨਾਂ ਨੂੰ ਦਿਮਾਗੀ, ਤੇ ਕਾਫੀ ਅੱਗੇ ਇਹਨਾਂ ਨੇ ਦਾਖਲ ਵੀ ਕਰਾਇਆ ਉਹਨਾਂ ਨੂੰ ਹਸਪਤਾਲ। ਤੇ ਜਿਹੜੀ ਇਹ ਦਿਮਾਗ ਦੀ ਦਵਾਈ ਆ ਤੇ ਇਹ ਲਗਾਤਾਰ ਹੀ ਚੱਲਦੀ ਆ। ਤੇ ਇਹਨਾਂ ਦਾ ਇੱਕ ਬੇਟਾ ਆ, ਹੈਂਡੀਕੈਪਡ ਆ ਉਹ ਉਹ ਵੀਰ, ਉਹ ਵੀ ਚੱਲ ਫਿਰ ਨਹੀਂ ਸਕਦਾ, ਚੱਲਣ ਫਿਰਨ ਦੇ ਅਸਮਰਥ ਆ। ਤੇ ਉਹ ਵੀਰ ਉੱਥੇ ਆਪਣੇ ਤੱਲਣ ਸਾਹਿਬ ਦੇ ਰਸਤੇ ਵਿੱਚ ਜਿਹੜੇ ਜਹਾਜ਼ ਹੁੰਦੇ ਆ, ਜਹਾਜ਼ ਉਹ ਵੇਚਦਾ ਆ ਉੱਥੇ। ਮੈਂ ਵੀ ਪੁੱਛਦਾ ਜੀ ਇਹਨਾਂ ਨੂੰ, ਤੁਹਾਨੂੰ ਇੱਕ ਸਾਲ ਤੋਂ ਦਵਾਈ ਮਿਲ ਰਹੀ ਹੈ ਜੀ?
ਹਾਂਜੀ, ਪੂਰੀ ਐ ਟਾਈਮ ਸਵਾਰ ਤੁਹਾਨੂੰ ਮਿਲ ਰਹੀ ਹੈ ਦਵਾ।
ਤੇ ਕੋਈ ਤੁਹਾਨੂੰ ਦਿੱਕਤ ਤਾਂ ਨਹੀਂ ਹੋਈ ਕਦੇ ਵੀ?
ਨਹੀਂ, ਕੋਈ ਪ੍ਰੋਬਲਮ ਨਹੀਂ ਹੋਈ ਸਾਨੂੰ।
ਤੇ ਉੱਦਾਂ ਮੈਂ ਤੁਹਾਨੂੰ ਇੱਕ ਗੱਲ ਚਲੋ ਪੁੱਛਣਾ ਚਾਹੁੰਦਾ ਵੀ ਇੱਕ ਸਾਲ ਤੋਂ ਪਹਿਲਾਂ ਤੁਸੀਂ ਦਵਾਈ ਦਾ ਕਿੱਦਾਂ ਮੈਨੇਜ ਕਰਦੇ ਸੀਗੇ? ਜਦੋਂ ਦਵਾਈ ਆਪਣਾ ਹੁਣ ਸੇਵਾ ਸੁਸਾਇਟੀ ਜਰੀਏ ਨਹੀਂ ਚੱਲਦੀ ਸੀ, ਫਿਰ ਕਿੱਦਾਂ ਦਵਾਈ ਦਾ ਕਰਦੇ ਸੀ ਤੁਸੀਂ?
ਇੱਦਾਂ ਹੀ ਆ ਵੀਰੇ, ਪਹਿਲੋਂ ਕਿਸੇ ਦਾ ਇੱਦਾਂ ਮਿੰਨਤ ਤਰਲਾ ਕਰਕੇ ਕਿਸੇ ਤੋਂ ਲੈ ਲੈਣੇ, ਕੋਈ ਮਾੜਾ ਮੋਟਾ ਮੈਂ ਕੰਮ ਕਰਦਾ, ਕੋਈ ਮੁੰਡਾ ਦਸ ਵੀਹ ਰੁਪਈਏ ਇੱਦਾਂ ਸੌ ਪੰਜਾਹ ਕਮਾਉਂਦਾ ਸੀ ਰੋਜ਼ ਦਾ, ਅਤੇ ਤਾਂ ਸਾਡਾ ਮਾੜਾ ਮੋਟਾ ਟਾਈਮ ਪਾਸ ਕਰਦਾ। ਹੁਣ ਵੀਰੇ ਬਿਲਕੁਲ ਹੀ ਮੈਂ ਕੰਮ ਕਾਰ ਨਹੀਂ ਕਰ ਸਕਦਾ। ਮੇਰੇ ਘਰ ਵਾਲੀ ਵੀ ਇੱਦਾਂ ਹੀ ਬਿਮਾਰ ਹੀ ਰਹਿੰਦੀ ਆ, ਅਤੇ ਬੇਟਾ ਮੇਰਾ ਅਠਾਰਾਂ ਸਾਲਾਂ ਦਾ ਹੋ ਗਿਆ, ਉਹ ਵੀ ਮੰਜੇ 'ਤੇ ਹੀ ਆ। ਉੱਥੇ ਵੀ ਖਰਚਾ ਖੁਰਚਾ ਬਥੇਰਾ ਕੀਤਾ, ਹੁਣ ਬਿਲਕੁਲ ਡੈੱਡ ਹੋ ਗਿਆ ਸਰੀਰ, ਬਹੁਤ ਭਾਰਾ ਹੋ ਗਿਆ, ਤੁਰ ਫਿਰ ਨਹੀਂ ਸਕਦਾ ਉਹ।
ਤੇ ਪਰਮਾਤਮਾ ਦੀ ਮਿਹਰ ਨਾਲ ਤੇ ਦਾਨੀ ਸੱਜਣਾਂ ਦੇ ਸਾਥ ਨਾਲ ਅਸੀਂ ਇਹੀ ਕਰਦੇ ਹਾਂ ਵੀ ਅੱਗੋਂ ਵੀ ਇਹਨਾਂ ਦੀ ਦਵਾਈ ਚੱਲਦੀ ਰਹੂਗੀ। ਮੈਂ ਤੁਹਾਨੂੰ ਉੱਥੇ ਇਹੀ ਬੇਨਤੀ ਕਰਨੀ ਚਾਹੁੰਦਾ, ਇਹੋ ਜਿਹੇ ਬਹੁਤ ਪਰਿਵਾਰ ਆ ਆਪਣੇ ਨੇੜੇ ਵੀ, ਬਹੁਤ ਪਰਿਵਾਰ ਹੁੰਦੇ ਆ। ਸਿਰਫ ਇੱਕ ਇਹੀ ਮੈਂ ਕਹਿੰਦਾ ਵੀ ਹਰੇਕ ਦਾ ਸਾਥ ਦਿਓ ਤੁਸੀਂ, ਵੀ ਜੇ ਜਿਹੜੇ ਸਾਡੇ ਵੀਰ ਸਾਡੇ ਵੀਰ ਭਰਾ ਸਾਡੇ ਨਾਲ ਜੁੜੇ ਆ, ਉਹਨਾਂ ਨੂੰ ਇਹੀ ਬੇਨਤੀ ਕਰਦੇ ਆ, ਆਪਣਾ ਦਸਵੰਧ ਕੱਢੋ। ਇਹੋ ਜਿਹੇ ਹੋਰ ਬਹੁਤ ਪਰਿਵਾਰ ਆ ਤੇ ਆਪਾਂ ਸਾਰਿਆਂ ਦਾ ਸਾਥ ਦੇ ਸਕੀਏ। ਧੰਨਵਾਦ ਜੀ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਭਲੀ ਕਰੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।